ਤੋਂ ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ 'ਤੇ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਬਾਪੂ ਬਲਕੌਰ ਸਿੰਘ ਦੀਆਂ ਵੀਡੀਓ ਤੁਸੀਂ ਦੇਖੀਆਂ ਨੇ, ਆਉਂਦੀਆਂ ਰਹਿੰਦੀਆਂ ਨੇ ਵੱਖ-ਵੱਖ ਵਿਸ਼ਿਆਂ ਤੇ, ਵੱਖ-ਵੱਖ ਸਿਧਾਂਤਾਂ ਤੇ ਵੀਡੀਓ। ਇੱਕ ਉਹਨਾਂ ਦੀ ਵੀਡੀਓ 'ਚ ਖਾਸੀਅਤ ਹੁੰਦੀ ਹੈ ਕਿ ਉਹ ਕਿਸੇ ਸਿਧਾਂਤ ਦੇ ਤਹਿਤ ਇੱਕ ਆਧਾਰ ਤੇ ਗੱਲ ਕਰਦੇ ਨੇ, ਬੇਫਾਲਤੂ ਗੱਲ ਨਹੀਂ ਕਰਦੇ। ਸੋ ਅੰਮ੍ਰਿਤਪਾਲ ਬਾਰੇ ਉਹਨਾਂ ਦੇ ਕੀ ਵਿਚਾਰ ਨੇ, ਆਓ ਸੁਣੀਏ, ਫਿਰ ਅੱਗੇ ਗੱਲ ਕਰਦੇ ਹਾਂ।
ਪੰਜਾਬ 'ਚ ਗੱਲ ਕੀਤੀ ਜਾਵੇ ਤਾਂ ਅਮ੍ਰਿਤਪਾਲ ਸਿੰਘ ਨੂੰ ਇਹ ਹੈ ਕਿ ਅਮ੍ਰਿਤਪਾਲ ਸਿੰਘ ਤੇ ਹੁਣ ਬੀਜੇਪੀ ਵੱਲੋਂ ਕਾਰਵਾਈ ਕੀਤੀ ਜਾਵੇਗੀ, ਅੱਤਵਾਦੀ ਠਹਿਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿੰਦੇ ਹੋ?
ਅੰਮ੍ਰਿਤਪਾਲ, ਮੈਂ ਉਹਦੇ ਬਾਰੇ ਬਹੁਤਾ ਨਹੀਂ ਜਾਣਦਾ, ਪਰ ਜਿੰਨਾ ਕੁ ਅਖਬਾਰਾਂ 'ਚ ਆਇਆ ਹੈ, ਅਖਬਾਰਾਂ ਤੋਂ ਹੀ ਪਤਾ ਲੱਗਦਾ ਨਾ, ਮੈਂ ਨਿੱਜੀ ਰੂਪ 'ਚ ਵੀ ਨਹੀਂ ਜਾਣਦਾ, ਮੈਂ ਕਦੇ ਉਹਦੇ ਕੋਲ ਗਿਆ ਵੀ ਨਹੀਂ ਹਾਂ। ਉਹ ਇੱਕ ਸਧਾਰਨ ਪਿੰਡ 'ਚ ਪੈਦਾ ਹੋਇਆ ਜੀ। 3 ਪਲੱਸ 2 ਤੱਕ ਨਹੀਂ ਦੱਸਦੇ ਉਹ ਪੜ੍ਹਿਆ। ਉਹ ਤੋਂ ਬਾਅਦ ਇੱਕ ਆਪਣੇ ਅਰਬ ਦੇਸ਼ਾਂ ਦੇ ਵਿੱਚ ਚਲਿਆ ਗਿਆ, ਦੁਬਈ ਚਲਿਆ ਗਿਆ, ਉੱਥੇ ਉਹ ਡਰਾਈਵਰੀ ਕੀਤੀ ਆ। ਉਹ ਤੋਂ ਬਾਅਦ ਇੱਧਰ ਆ ਗਿਆ, ਅੰਮ੍ਰਿਤ ਛਕ ਲਿਆ ਜੀ, ਗੁਰੂ ਦਾ ਰੂਪ ਧਾਰਨ ਕਰ ਲਿਆ ਤੇ ਹੁਣ ਉਹ ਅੰਮ੍ਰਿਤ ਛਕਾਉਂਦਾ ਹੈ। ਜੇ ਤਾਂ ਅੰਮ੍ਰਿਤ ਛਕਾਉਂਦਾ ਹੈ, ਲੋਕਾਂ ਦੇ ਨਸ਼ੇ ਛਡਾਉਂਦਾ ਹੈ, ਤਾਂ ਬਹੁਤ ਵਧੀਆ ਗੱਲ ਹੈ। ਜੇ ਅੰਮ੍ਰਿਤ ਛਕਾਉਣ ਤੇ ਨਸ਼ੇ ਛਡਾਉਣ ਤੋਂ ਬਾਅਦ ਬਗੈਰ ਕੋਈ ਹੋਰ ਚੀਜ਼ ਹੁੰਦੀ ਹੈ ਜਾਂ ਕੀਤੀ ਜਾਂਦੀ ਹੈ ਜਾਂ ਉਹਦੀ ਸਮਝ ਪੈਦਾ ਨਹੀਂ ਜਾਂ ਕਿਤੇ ਗਲਤੀ ਹੁੰਦੀ ਹੈ, ਉੱਥੇ ਵਿਚਾਰਨਾ ਚਾਹੀਦਾ ਹੈ। ਜੇ ਕਹਿਣਾ ਵੀ ਉਹ ਅੱਤਵਾਦੀ ਬਣ ਗਿਆ, ਅੱਤਵਾਦ ਹਮੇਸ਼ਾ ਸਰਕਾਰੀ ਹੁੰਦਾ ਹੈ, ਵੱਖਵਾਦ ਸਰਕਾਰੀ ਹੁੰਦਾ ਹੈ, ਮਾਓਵਾਦ ਸਰਕਾਰੀ ਹੁੰਦਾ ਹੈ। ਇਹ ਜੇ ਨਰੇਸ਼ਨ ਸਿਰਜ ਕੇ ਲੋਕਾਂ ਦੇ ਸਿਰ ਭੀੜ ਪਾਈ ਜਾਂਦੀ ਹੈ ਤੇ ਲੋਕੀ ਵਿਚਾਰੇ ਉਹਦਾ ਸ਼ਿਕਾਰ ਹੋ ਜਾਂਦੇ ਆ। ਇਹ ਗੱਲ ਅੰਮ੍ਰਿਤਪਾਲ ਨਾਲੋਂ ਸਰਕਾਰ ਨੂੰ ਪੁੱਛਿਆ ਜਾਵੇ ਵੀ ਤੁਸੀਂ ਅੱਜ ਕੱਲ੍ਹ ਕੀ ਕਰ ਰਹੇ ਹੋ? ਸਰਕਾਰਾਂ ਕੀ ਕਰਦੀਆਂ? ਕੁਛ ਨਹੀਂ ਨਾ ਕਰਦੀਆਂ। ਠੱਗੀ ਠੋਰੀ, ਹਿੰਦੂ, ਸਿੱਖ, ਮੁਸਲਮਾਨ, ਜੇ ਕੋਈ ਇਹੋ ਜਿਹਾ ਕੰਮ ਕਰਦਾ ਗੈਰ ਕਾਨੂੰਨੀ ਤੇ ਕਾਨੂੰਨ ਅਨੁਸਾਰ ਉਹਦੇ ਤੇ ਕਾਰਵਾਈ ਕਰ ਲਓ।
ਕੀ ਲੱਗਦਾ, ਅਮ੍ਰਿਤਪਾਲ ਸਿੰਘ ਨਸ਼ੇ ਨੂੰ ਛੁਡਾ ਰਿਹਾ ਤਾਂ ਜਾ ਕੇ ਕੁਝ ਜ਼ਿਆਦਾ?
ਕੁਛ ਇਸ ਤਰ੍ਹਾਂ ਦੀਆਂ ਹੈਗੀਆਂ ਵੀ ਜੇ ਨਸ਼ੇ ਛੱਡਣਗੇ, ਥੋੜ੍ਹਾ ਚਰਿੱਤਰ ਦੇ ਨਾਲ ਕੋਈ ਰਹੂਗਾ। ਸਰਕਾਰਾਂ ਦੇ ਲਈ ਨਸ਼ਾ ਕਰਨ ਵਾਲਾ ਕੋਈ ਬੰਦਾ ਖਤਰਾ ਨਹੀਂ ਹੁੰਦਾ, ਖਤਰਨਾਕ ਨਹੀਂ ਹੁੰਦਾ। ਉਹਨੂੰ ਪਤਾ ਰੋਗੀ ਬੰਦਾ, ਕੱਲ੍ਹ ਨੂੰ 10 ਗ੍ਰਾਮ ਫੀਮ ਫੇਰ ਦੇ ਦਾਂਗੇ, ਬਾਹਲੀ ਕਰਕੇ ਚਿੱਟਾ ਖਵਾ ਦਾਂਗੇ, ਨਹੀਂ ਤਾਂ ਕੋਈ ਨਾ ਕੋਈ ਭੰਗ ਖਵਾ ਦਾਂਗੇ, ਨਹੀਂ ਹੈਰੋਇਨ ਖਵਾ ਦਾਂਗੇ। ਫੀਮ ਭੁੱਕੀ ਤਾਂ ਦੇ ਹੀ ਦੇਣੀ ਹੁੰਦੀ ਆ, ਥਾਣੇ 'ਚ ਬਥੇਰੀ ਪਈ ਆ।
ਅਜਨਾਲਾ ਦੇ ਵਿੱਚ ਜਿਸ ਤਰ੍ਹਾਂ ਘਟਨਾ ਹੋਈ ਹੈ, ਕਹਿੰਦੇ ਪੰਜਾਬ ਦੇ ਵਿੱਚ ਬਹੁਤ ਨੌਜਵਾਨਾਂ ਝੂਠੇ ਪਰਚੇ ਕੀਤੇ ਜਾਂਦੇ ਆ ਤੇ ਉਵੇਂ ਹੀ ਅਮ੍ਰਿਤਪਾਲ ਸਿੰਘ ਦੇ ਸਾਥੀ ਦੇ ਝੂਠਾ ਪਰਚਾ ਕੀਤਾ ਗਿਆ ਹੈ ਤੇ ਕਿਸ ਤਰ੍ਹਾਂ ਅਜਨਾਲਾ ਦੇ ਵਿੱਚ ਘਟਨਾ ਵਾਪਰੀ, ਤੁਸੀਂ ਜਾਣਦੇ ਹੀ ਹੋਵੋਗੇ, ਉਹਦੇ ਤੇ ਕੀ ਤੁਹਾਡਾ ਹੈ?
ਦੇਖੋ ਪਹਿਲਾਂ ਜੇ ਉਹਦੇ ਸਾਥੀ ਤੇ ਪਰਚਾ ਦਰਜ ਝੂਠਾ ਕੀਤਾ ਹੈ, ਫਿਰ ਤਾਂ ਸਰਕਾਰ ਦਾ ਦੋਸ਼ ਹੈ, ਪੁਲਿਸ ਦਾ ਦੋਸ਼ ਹੈ। ਪਰ ਇਹ ਵੀ ਪੱਕੀ ਗੱਲ ਹੈ ਕਿ ਪੰਜਾਬ ਦੇ ਲੋਕਾਂ ਦੇ ਸਿਰ ਪਰਚੇ ਝੂਠੇ ਦਰਜ ਕੀਤੇ ਜਾਂਦੇ ਨੇ।
ਤੇ ਥਾਣੇ ਦੀ ਗੱਲ ਕੀਤੀ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਅਮ੍ਰਿਤਪਾਲ ਸਿੰਘ ਥਾਣੇ ਦੇ ਅੰਦਰ ਲੈ ਕੇ ਗਏ, ਉਹਦੇ ਤੇ ਵੀ ਕਾਫੀ ਚਰਚਾ ਹੋਈ ਹੈ, ਕਿਸ ਤਰ੍ਹਾਂ ਆਪਣਾ ਬਚਾਅ ਕਰਨ ਲਈ ਇਸਤੇਮਾਲ ਕੀਤਾ ਗਿਆ।
ਉਹਨੇ ਕੀ ਬਚਾਅ ਕਰਨਾ ਹੈ? ਉਹਦਾ ਧਾਰਮਿਕ ਗ੍ਰੰਥ ਹੈ। ਮੈਂ ਇੱਕ ਮੰਨ ਲਓ ਕਿ ਪੰਡਤ ਬੰਦਾ ਥਾਣੇ ਜਾਂਦਾ ਹੈ, ਉਹਦੇ ਕੋਲੇ ਗੀਤਾ ਹੈ ਤੇ ਗੀਤਾ ਉਹਦੇ ਕੋਲੇ ਹੈ ਤੇ ਜੋ ਨਾਲ ਲੈ ਕੇ ਥਾਣੇ ਦੀ ਕੰਧ ਡਿੱਗ ਪਊ। ਇੱਕ ਇਸਲਾਮ ਨੂੰ ਮੰਨਣ ਵਾਲਾ ਕੁਰਾਨ ਲਈ ਜਾਂਦਾ ਹੈ, ਉਹ ਆਪਦੇ ਨਾਲ ਲਈ ਜਾਂਦਾ, ਥਾਣੇ ਦੇ ਡਿੱਗ ਪਊ, ਇਹਦਾ ਕੀ ਫਰਕ ਪੈਂਦਾ?
ਉਹ ਕਹਿੰਦਾ ਆਪਣੇ ਬਚਾਅ ਕਰਨ ਲਈ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਇਸਤੇਮਾਲ
ਬਚਾਅ ਕਾਹਦੇ ਵਾਸਤੇ? ਇਹਦਾ ਮਤਲਬ ਉਹਨੂੰ ਬਚਾਅ ਕਰਨਾ ਪਿਆ, ਉਹਨੂੰ ਤੁਸੀਂ ਮਾਰਨਾ ਹੈ? ਕਾਨੂੰਨੀ ਕਾਰਵਾਈ ਕਰਨਾ, ਇਹ ਥੋੜਾ ਵੀ ਬੰਦਾ ਚੱਕੇ ਤੇ ਥਾਣੇ 'ਚ ਦੇ ਦਿਓ, ਉਸ ਤੋਂ ਬਾਅਦ ਸੀਆਈਏ ਸਟਾਫ 'ਚ ਦੇ ਦਿਓ, ਉਸ ਤੋਂ ਬਾਅਦ ਉਸ ਬੰਦੇ ਦੇ ਸਰੀਰ ਦੀ ਉਹ ਧੁੱਕੀ ਕੱਢ ਦਿਓ ਮਾਰ ਮਾਰ ਕੇ। ਮੈਂ ਨਾ ਅੰਮ੍ਰਿਤਪਾਲ ਦਾ ਹਮਾਇਤੀ ਹਾਂ, ਨਾ ਉਹਨੂੰ ਮੈਂ ਜਾਣਦਾ, ਪਰ ਸਾਰੇ ਹੀ ਚਿੱਕੜੋਂ ਤੇ ਸਿੱਟੀ ਜਾਣਾ। ਜੇ ਇਹਦੇ ਟੁਕੜੇ ਅੰਮ੍ਰਿਤਪਾਲ ਨੇ ਕਰਾਇਆ, ਅੰਮ੍ਰਿਤਪਾਲ ਦੇ ਪਿਓ ਦਾਦੇ ਨੇ ਕਰਾਇਆ, ਪੁੱਛੋ ਇਹਨਾਂ ਤੋਂ।
ਪੰਜਾਬ 'ਚ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਪਾਲ ਸਿੰਘ ਨੂੰ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਤੇ ਹੁਣ ਬੀਜੇਪੀ ਵੱਲੋਂ ਕਾਰਵਾਈ ਕੀਤੀ ਜਾਵੇਗੀ, ਅੱਤਵਾਦੀ ਠਹਿਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿੰਦੇ ਹੋ?
ਦੇਖੋ ਬੇਲਿਆ, ਅੰਮ੍ਰਿਤਪਾਲ ਮੈਂ ਉਹਦੇ ਬਾਰੇ ਬਹੁਤਾ ਨਹੀਂ ਜਾਣਦਾ, ਪਰ ਜਿੰਨਾ ਕੁ ਅਖਬਾਰਾਂ 'ਚ ਆਇਆ ਹੈ, ਅਖਬਾਰਾਂ ਤੋਂ ਹੀ ਪਤਾ ਲੱਗਦਾ ਨਾ, ਮੈਂ ਨਿੱਜੀ ਰੂਪ 'ਚ ਵੀ ਨਹੀਂ ਜਾਣਦਾ, ਮੈਂ ਕਦੇ ਉਹਦੇ ਕੋਲ ਗਿਆ ਵੀ ਨਹੀਂ ਹਾਂ। ਵੀ ਉਹ ਇੱਕ ਸਧਾਰਨ ਪਿੰਡ 'ਚ ਪੈਦਾ ਹੋਇਆ
ਜੀ।
10+2 ਤੱਕ ਦੀ ਦੱਸਦੇ ਉਹ ਪੜ੍ਹਿਆ, ਉਹ ਤੋਂ ਬਾਅਦ ਇੱਕ ਆਪਣੇ ਅਰਬ ਦੇਸ਼ਾਂ ਦੇ ਵਿੱਚ ਚਲਾ ਗਿਆ, ਦੁਬਈ ਚਲਾ ਗਿਆ, ਉੱਥੇ ਉਹ ਡਰਾਈਵਰੀ ਕੀਤੀ ਆ, 5 ਸਾਲ ਕੀਤੀ ਜਾਂ 10 ਸਾਲ ਕੀਤੀ। ਉਸ ਤੋਂ ਬਾਅਦ ਇੱਧਰ ਆ ਗਿਆ, ਅੰਮ੍ਰਿਤ ਛਕ ਲਿਆ ਗੁਰੂ ਦਾ ਰੂਪ ਧਾਰਨ ਕਰ ਲਿਆ ਤੇ ਹੁਣ ਉਹ ਅੰਮ੍ਰਿਤ ਛਕਾਉਂਦਾ ਹੈ।
ਜੀ।
ਜੇ ਤਾਂ ਅੰਮ੍ਰਿਤ ਛਕਾਉਂਦਾ ਹੈ, ਲੋਕਾਂ ਦੇ ਨਸ਼ੇ ਛਡਾਉਂਦਾ ਹੈ, ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਇਹ ਭਲੀ ਗੱਲ ਨੂੰ ਭਲੀ ਕਹੋ। ਜੇ ਅੰਮ੍ਰਿਤ ਛਕਾਉਣ ਤੇ ਨਸ਼ੇ ਛਡਾਉਣ ਤੋਂ ਬਗੈਰ ਕੋਈ ਹੋਰ ਚੀਜ਼ ਹੁੰਦੀ ਹੈ ਜਾਂ ਕੀਤੀ ਜਾਂਦੀ ਹੈ ਜਾਂ ਉਹਦੀ ਸਮਝ ਪੈਦਾ ਨਹੀਂ ਜਾਂ ਕਿਤੇ ਗਲਤੀ ਹੁੰਦੀ ਹੈ, ਉੱਥੇ ਵਿਚਾਰਨਾ ਚਾਹੀਦਾ। ਜੇ ਕਹਿਣਾ ਵੀ ਉਹ ਅੱਤਵਾਦੀ ਬਣ ਗਿਆ, ਅੱਤਵਾਦ ਹਮੇਸ਼ਾ ਸਰਕਾਰੀ ਹੁੰਦਾ ਹੈ, ਵੱਖਵਾਦ ਸਰਕਾਰੀ ਹੁੰਦਾ ਹੈ, ਮਾਓਵਾਦ ਸਰਕਾਰੀ ਹੁੰਦਾ ਹੈ, ਠੀਕ ਹੈ, ਨਕਸਲਵਾਦ ਸਰਕਾਰੀ ਹੁੰਦਾ ਹੈ। ਇਹ ਜੇ ਨਰੇਸ਼ਨ ਸਿਰਜ ਕੇ ਲੋਕਾਂ ਦੇ ਸਿਰ ਭੀੜ ਪਾਈ ਜਾਂਦੀ ਹੈ ਤੇ ਲੋਕੀ ਵਿਚਾਰੇ ਉਹਦਾ ਸ਼ਿਕਾਰ ਹੋ ਜਾਂਦੇ ਆ। ਇਹ ਗੱਲ ਅੰਮ੍ਰਿਤਪਾਲ ਨਾਲੋਂ ਸਰਕਾਰ ਨੂੰ ਪੁੱਛਿਆ ਜਾਵੇ ਵੀ ਤੁਸੀਂ ਅੱਜ ਕੱਲ੍ਹ ਕੀ ਕਰ ਰਹੇ ਹੋ? ਸਰਕਾਰਾਂ ਕੀ ਕਰਦੀਆਂ? ਕੁਛ ਨਹੀਂ ਨਾ ਕਰਦੀਆਂ। ਠੱਗੀ ਠੋਰੀ, ਹਿੰਦੂ, ਸਿੱਖ, ਮੁਸਲਮਾਨ ਹੈ। ਜੇ ਕੋਈ ਇਹੋ ਜਿਹਾ ਕੰਮ ਕਰਦਾ ਗੈਰ ਕਾਨੂੰਨੀ ਤੇ ਕਾਨੂੰਨ ਅਨੁਸਾਰ ਉਹਦੇ ਤੇ ਕਾਰਵਾਈ ਕਰ ਲਓ। ਜੇ ਬਿਨਾਂ ਗੱਲ ਤੋਂ ਜਿਹਨੇ ਅੱਤਵਾਦ ਕਰਤਾ, ਉਹ ਇਕੱਲਾ ਅੱਤਵਾਦ ਕਿਵੇਂ ਫੈਲਾ ਦੂਗਾ? ਦੱਸੋ ਨਾ।
ਉਹਦੇ ਕਹਿੰਦੇ ਪਿੱਛੇ ਬਹੁਤ ਸਾਰੀ ਸੰਗਤ ਵੀ ਦੇਖਣ ਨੂੰ ਮਿਲੀ ਆ, ਕਿਸ ਤਰ੍ਹਾਂ ਕਾਫੀ ਹੁਣ ਫੋਲੋਇੰਗ ਵੀ ਹੋ ਗਈ ਅੰਮ੍ਰਿਤਪਾਲ ਸਿੰਘ ਦੀ।
ਅੰਮ੍ਰਿਤਪਾਲ ਤੇ ਸਿਰਫ ਵੇਖੋ ਸੰਗਤ ਤਾਂ ਹੈਗੀ ਕੋਈ ਉਹ ਡਾਂਗ ਨਾਲ ਤਾਂ ਘੇਰ ਕੇ ਲਿਆਉਂਦਾ ਨਹੀਂ।
ਜੀ।
ਜੇ ਤੇ ਡਾਂਗ ਨਾਲ ਘੇਰ ਕੇ ਲਿਆਉਂਦਾ, ਫਿਰ ਤਾਂ ਕਹਿੰਦੇ ਧੱਕਾ ਕਰਦਾ।
ਜੀ।
ਜੇ ਲੋਕੀ ਆਪਣੇ ਆਪ ਆਉਂਦੇ ਤੇ ਆਉਣ ਦਿਓ। ਜੇ ਉਹ ਆਪਣੇ ਛਡਾਉਂਦਾ ਨਸ਼ੇ ਤੇ ਛੱਡ ਦਿਓ। ਉਹ ਨਸ਼ੇ ਛਡਾਉਂਦਾ ਹੈ, ਨਸ਼ੇ ਲਾਉਂਦਾ ਕੌਣ ਹੈ? ਸਰਕਾਰਾਂ। ਮੈਂ ਐਕਸਾਈਜ਼ ਤੇ ਟੈਕਸ ਡਿਪਾਰਟਮੈਂਟ ਦਾ ਅਫਸਰ ਹਾਂ, ਮੈਨੂੰ ਪਤਾ ਹੈ ਸਾਡਾ ਕੰਮ ਹੁੰਦਾ ਨਸ਼ੇ ਵੇਚਣਾ।
ਅੱਛਾ।
ਜਿਵੇਂ ਮਰਜ਼ੀ ਹੋਵੇ ਨਸ਼ਾ ਵਿਕਣਾ ਚਾਹੀਦਾ ਹੈ ਔਰ ਵੱਧ ਵਿਕਣਾ ਚਾਹੀਦਾ ਹੈ।
ਤੇ ਕੀ ਲੱਗਦਾ ਅੰਮ੍ਰਿਤਪਾਲ ਸਿੰਘ ਨਸ਼ੇ ਨੂੰ ਛੁਡਾ ਰਿਹਾ ਤਾਂ ਜਾ ਕੇ ਕੁਝ ਜ਼ਿਆਦਾ?
ਇਹ ਕੁਛ ਇਸ ਤਰ੍ਹਾਂ ਦੀਆਂ ਹੈਗੀਆਂ ਵੀ ਜੇ ਨਸ਼ੇ ਛੱਡਣਗੇ,
ਹਾਂ।
ਥੋੜ੍ਹਾ ਚਰਿੱਤਰ ਦੇ ਨਾਲ ਕੋਈ ਰਹੂਗਾ ਤੇ ਸਰਕਾਰਾਂ ਨੂੰ ਕਹਿੰਦੇ ਨਸ਼ੇ ਜਿਹੜਾ ਸਰਕਾਰਾਂ ਦੇ ਲਈ ਨਸ਼ਾ ਕਰਨ ਵਾਲਾ ਕੋਈ ਬੰਦਾ ਖਤਰਾ ਨਹੀਂ ਹੁੰਦਾ, ਖਤਰਨਾਕ ਨਹੀਂ ਹੁੰਦਾ। ਉਹਨੂੰ ਪਤਾ ਰੋਗੀ ਬੰਦਾ, ਕੱਲ੍ਹ ਨੂੰ 10 ਗ੍ਰਾਮ ਫੀਮ ਫੇਰ ਦੇ ਦਾਂਗੇ, ਬਾਹਲੀ ਕਰਕੇ ਚਿੱਟਾ ਖਵਾ ਦਾਂਗੇ, ਨਹੀਂ ਤਾਂ ਕੋਈ ਨਾ ਕੋਈ ਭੰਗ ਖਵਾ ਦਾਂਗੇ, ਨਹੀਂ ਹੈਰੋਇਨ ਖਵਾ ਦਾਂਗੇ। ਫੀਮ ਭੁੱਕੀ ਤਾਂ ਦੇ ਹੀ ਦੇਣੀ ਹੁੰਦੀ ਆ, ਥਾਣੇ 'ਚ ਬਥੇਰੀ ਪਈ ਆ, ਜਦੋਂ ਮਰਜ਼ੀ ਜਿੱਥੋਂ ਮਰਜ਼ੀ ਫੜ ਕੇ ਜਦੋਂ ਮਰਜ਼ੀ ਪਾ ਦਿਓ। ਇਹਨਾਂ ਚੀਜ਼ਾਂ ਤੋਂ ਜਿਹੜੀਆਂ ਰਾਜ ਕਰਦਾ ਸ਼੍ਰੇਣੀਆਂ ਨੇ, ਜਿਨ੍ਹਾਂ ਦਾ ਧੰਦਾ ਹੀ ਹਿੰਦੁਸਤਾਨ ਦੇ ਵਿੱਚ ਰਾਜ ਕਰਨ ਦੇ ਲਈ ਇਹ ਕਰਤੂਤਾਂ ਕਰਨੀਆਂ, ਉਹਨਾਂ ਨੂੰ ਤਾਂ ਤਕਲੀਫ ਹੋਣੀ ਹੈ। ਠੀਕ ਹੈ, ਜੇ ਕੋਈ ਗਲਤ ਕੰਮ ਕਰਦਾ ਲੱਗੇ ਵੀ ਗੈਰ ਕਾਨੂੰਨੀ ਆ, ਆਪਦੀ ਕਾਰਵਾਈ ਕਰੇ ਸਰਕਾਰ, ਕਿਸੇ ਨੂੰ ਕੀ ਆ ਇਹਦੇ 'ਚ, ਆਪਾਂ ਨੂੰ ਚਿੰਤਾ ਕੀ ਆ? ਜੇ ਮੰਨ ਲਓ ਆਪਾਂ ਬੈਠੇ ਆ ਪੁੱਤ ਤਿੰਨ ਬੰਦੇ, ਆਪਾਂ ਇੱਥੇ ਬੈਠੇ ਕੋਈ ਗਲਤ ਕਾਨੂੰਨੀ ਕਾਰਵਾਈ ਕਰੀਏ ਤੇ ਪੁੱਤ ਆਪਾਂ ਨੂੰ ਤਾਂ ਫਿਰ ਸਜ਼ਾ ਹੋਊਗੀ ਨਾ, ਪਰਚਾ ਦਰਜ ਹੋਊਗਾ ਹੀ ਨਾ।
ਅਜਨਾਲਾ ਦੇ ਵਿੱਚ ਜਿਸ ਤਰ੍ਹਾਂ ਘਟਨਾ ਹੋਈ ਹੈ, ਕਹਿੰਦੇ ਪੰਜਾਬ ਦੇ ਵਿੱਚ ਬਹੁਤ ਨੌਜਵਾਨਾਂ ਝੂਠੇ ਪਰਚੇ ਕੀਤੇ ਜਾਂਦੇ ਆ ਤੇ ਉਵੇਂ ਹੀ ਅਮ੍ਰਿਤਪਾਲ ਸਿੰਘ ਦੇ ਸਾਥੀ ਤੇ ਝੂਠਾ ਪਰਚਾ ਕੀਤਾ ਗਿਆ ਹੈ ਤੇ ਕਿਸ ਤਰ੍ਹਾਂ ਅਜਨਾਲਾ ਦੇ ਵਿੱਚ ਘਟਨਾ ਵਾਪਰੀ ਤੁਸੀਂ ਜਾਣਦੇ ਹੀ ਹੋਵੋਗੇ, ਉਹਦੇ ਤੇ ਕੀ ਤੁਹਾਡਾ ਹੈਗਾ?
ਦੇਖੋ ਬੇਟਾ, ਜੇ ਉਹਦੇ ਸਾਥੀ ਤੇ ਪਰਚਾ ਦਰਜ ਝੂਠਾ ਕੀਤਾ ਹੈ, ਫਿਰ ਤਾਂ ਸਰਕਾਰ ਦਾ ਦੋਸ਼ ਹੈ, ਪੁਲਿਸ ਦਾ ਦੋਸ਼ ਹੈ। ਪਰ ਇਹ ਵੀ ਪੱਕੀ ਗੱਲ ਹੈ ਕਿ ਪੰਜਾਬ ਦੇ ਲੋਕਾਂ ਦੇ ਸਿਰ ਪਰਚੇ ਝੂਠੇ ਦਰਜ ਕੀਤੇ ਜਾਂਦੇ ਨੇ। ਤੁਸੀਂ ਇੱਕ ਤੀਜੇ ਦਰਜੇ ਦਾ ਮੁਲਾਜ਼ਮ ਹੁੰਦਾ ਪੁਲਿਸ ਦਾ, ਤੁਸੀਂ ਪੁਲਿਸ ਥਾਣੇ 'ਚ ਜਾ ਕੇ ਵੇਖੋ ਫਿਰ ਤੁਹਾਡੇ ਨਾਲ ਕਿਵੇਂ ਦੁਰਵਿਵਹਾਰ ਕਰਦਾ ਹੈ। ਤੁਸੀਂ ਲੱਗਦਾ ਹੀ ਨਹੀਂ ਵੀ ਅਸੀਂ ਕਿ ਆਜ਼ਾਦ ਦੇਸ਼ ਦੇ ਨਾਗਰਿਕ ਹਾਂ। ਤੁਹਾਡੇ ਨਾਲ ਕਿਵੇਂ ਦੁਰਵਿਵਹਾਰ ਕੀਤਾ, ਤੂੰ ਕਿੱਥੋਂ ਆਇਆ ਓਏ, ਕਿਵੇਂ ਆਇਆ, ਕੀ ਕੰਮ ਹੈ, ਕਿਹਨੂੰ ਮਿਲਣਾ ਹੈ, ਬੋਲਦੇ ਨਾ, ਤੇ ਤੁਸੀਂ ਹੱਥ ਬੰਨ੍ਹ ਕੇ ਖੜ੍ਹੇ ਹੁੰਦੇ ਹੋ। ਜਿਹੜੇ ਬੰਦੇ ਨਿੱਕੇ ਜਿਹੇ ਥਾਣੇ 'ਚ ਹੱਥ ਬੰਨ੍ਹ ਕੇ ਖੜ੍ਹੇ ਰਹਿੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹੋਗੇ? ਇਹਦਾ ਮਤਲਬ ਹੈ ਥਾਣੇ ਦੀ ਕਿੱਡੀ ਮਾੜੀ ਦੁਰਵਰਤੋਂ ਹੋ ਰਹੀ ਹੈ। ਇਸ ਕਰਕੇ ਪੰਜਾਬ ਦੇ ਵਿੱਚ ਨਜਾਇਜ਼ ਮੁਕੱਦਮੇ ਤਾਂ ਪੈਦਾ ਰਜਿਸਟਰ ਕੀਤੇ ਜਾਂਦੇ ਆ, ਇਹ ਤੋਂ ਕੌਣ ਮੁਨਕਰ ਹੋ ਸਕਦਾ? ਇਹਦੀ ਸਮਾਂ ਪੱਕੀ ਤਰ੍ਹਾਂ ਪੜਤਾਲ ਕਰਨੀ ਚਾਹੀਦੀ ਹੈ ਵੀ ਜਿਹੜਾ ਵੀ ਪੁਲਿਸ ਮੁਲਾਜ਼ਮ ਨਜਾਇਜ਼ ਮੁਕੱਦਮੇ, ਨਜਾਇਜ਼ ਮੁਕਾਬਲੇ ਕਰਦਾ, ਨਜਾਇਜ਼ ਮਤਲਬ ਨਜਾਇਜ਼ ਨਸ਼ੇ ਵਿਕਾਉਂਦਾ ਹੈ, ਉਹਨੂੰ ਡਿਸਮਿਸ ਕਰੋ ਔਰ ਉਹਤੇ ਮੁਕੱਦਮਾ ਦਰਜ ਕਰਕੇ ਉਹਨੂੰ ਸਜ਼ਾ ਕਰੋ।
ਤੁਸੀਂ ਥਾਣੇ ਦੀ ਗੱਲ ਕੀਤੀ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਅਮ੍ਰਿਤਪਾਲ ਸਿੰਘ ਥਾਣੇ ਦੇ ਅੰਦਰ ਲੈ ਕੇ ਗਏ, ਉਹਦੇ ਤੇ ਵੀ ਕਾਫੀ ਚਰਚਾ ਹੋਈ ਹੈ, ਕਿਸ ਤਰ੍ਹਾਂ ਆਪਣਾ ਬਚਾਅ ਕਰਨ ਲਈ ਇਸਤੇਮਾਲ ਕੀਤਾ ਗਿਆ ਹੈ।
ਨਹੀਂ, ਉਹਨੇ ਕੀ ਬਚਾਅ ਕਰਨਾ ਹੈ? ਉਹਦਾ ਧਾਰਮਿਕ ਗ੍ਰੰਥ ਹੈ। ਮੰਨ ਲਓ ਕਿ ਪੰਡਤ ਬੰਦਾ ਥਾਣੇ ਜਾਂਦਾ ਹੈ, ਉਹਦੇ ਕੋਲੇ ਗੀਤਾ ਹੈ ਤੇ ਗੀਤਾ ਉਹਦੇ ਕੋਲੇ ਹੈ, ਤੇ ਜੇ ਉਹ ਨਾਲ ਲੈ ਕੇ ਥਾਣੇ ਦੀ ਕੰਧ ਡਿੱਗ ਪਊ। ਇੱਕ ਇਸਲਾਮ ਨੂੰ ਮੰਨਣ ਵਾਲਾ ਕੁਰਾਨ ਲਈ ਜਾਂਦਾ ਹੈ, ਉਹ ਆਪਦੇ ਨਾਲ ਲਈ ਜਾਂਦਾ ਹੈ, ਥਾਣੇ ਦੀ ਕੰਧ ਡਿੱਗ ਪਊ। ਇੱਕ ਬੰਦਾ ਈਸਾਈ ਹੈ ਨਿੱਕੀ ਜਿਹੀ ਕਾਪੀ ਹੈ ਓਲਡ ਟੈਸਟਾਮੈਂਟ, ਨਿਊ ਟੈਸਟਾਮੈਂਟ ਦੀ, ਅੰਜੀਲ ਦੀ, ਬਾਈਬਲ ਦੀ, ਉਹ ਨਾਲ ਲੈ ਗਿਆ, ਕੀ ਗੱਲ ਥਾਣੇ ਦੀ ਕੰਧ ਡਿੱਗ ਪਊ?
ਜੀ,
ਇਹਦਾ ਕੀ ਫਰਕ ਪੈਂਦਾ? ਪਤਾ ਤਾਂ ਲੱਗੇ।
ਉਹ ਕਹਿੰਦਾ ਆਪਣੇ ਬਚਾਅ ਕਰਨ ਲਈ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਇਸਤੇਮਾਲ
ਬਚਾਅ ਕਾਹਦੇ ਵਾਸਤੇ? ਇਹਦਾ ਮਤਲਬ ਉਹਨੂੰ ਬਚਾਅ ਕਰਨਾ ਪਿਆ, ਉਹਨੂੰ ਤੁਸੀਂ ਮਾਰਨਾ ਹੈ? ਮਾਰਨਾ ਹੈ? ਤੁਸੀਂ ਉਹਦੇ ਨਾਲ ਬਿਆਨ ਕਰੋ ਵੀ ਆਹ ਬੰਦਾ ਮੁਲਜ਼ਮ ਹੈ, ਇਹਨੇ ਆਹ ਗੁਨਾਹ ਕੀਤਾ ਹੈ, ਆਹ ਪਰਚਾ ਦਰਜ ਹੋਇਆ ਹੈ ਤੇ ਕੋਰਟ 'ਚ ਲੈ ਚੱਲੇ ਆ।
ਕੋਰਟ 'ਚ ਲੈ ਚੱਲੇ ਆ, ਲੀਗਲ ਕਾਨੂੰਨੀ ਕਾਰਵਾਈ ਕਰਨਾ। ਇਹ ਥੋੜਾ ਵੀ ਬੰਦਾ ਚੱਕੇ ਤੇ ਥਾਣੇ 'ਚ ਦੇ ਦਿਓ, ਉਹ ਤੋਂ ਬਾਅਦ ਸੀਆਈਏ ਸਟਾਫ 'ਚ ਦੇ ਦਿਓ, ਉਹ ਤੋਂ ਬਾਅਦ ਉਸ ਬੰਦੇ ਦੇ ਸਰੀਰ ਦੀ ਉਹ ਤੁੱਕੀ ਕੱਢ ਦਿਓ ਮਾਰ ਮਾਰ ਕੇ, ਕਦੇ ਤੱਤੇ ਪਾਣੀ ਸੁੱਟ ਦਿਓ, ਕਦੇ ਕਰੰਟ ਲਾ ਦਿਓ, ਕਦੇ ਬਾਹਾਂ ਮਰੋੜ ਦਿਓ। ਹੁੰਦਾ ਕਿ ਨਹੀਂ? ਤੇ ਕਦੇ ਮੇਰਾ ਖਿਆਲ ਪੱਤਰਕਾਰ ਕੋਈ ਇਹੋ ਜਿਹੇ ਸਵਾਲ ਤਾਂ ਪੁੱਛਦੇ ਨਹੀਂ ਪੁਲਿਸ ਤੋਂ, ਉਹਨਾਂ ਨੂੰ ਪੁੱਛਣੇ ਚਾਹੀਦੇ ਆ ਨਾ। ਤਾਂ ਮੈਂ ਬੇਨਤੀ ਕਰਦਾ ਤੁਹਾਡੇ ਮੀਡੀਆ ਵਾਲਿਆਂ ਨੂੰ ਕਿਉਂਕਿ ਤੁਸੀਂ ਵੀ ਇਹੋ ਜਿਹੇ ਸਵਾਲ ਕਰਿਆ ਕਰੋ, ਕਿਉਂਕਿ ਰਾਜ ਸੱਤਾ ਹੈ ਨਾ ਜਿਹੜੀ, ਉਹ ਖਤਰਨਾਕ ਹੈ। ਉਹ ਲੋਕਾਂ ਦੇ ਬਰਖਲਾਫ ਭੁਗਤਦੀ ਹੈ। ਮੰਨ ਲਓ ਤਾਂ ਗੁਰੂ ਗ੍ਰੰਥ ਸਾਹਿਬ ਹੈ, ਜੇ ਕੋਈ ਮੈਨੂੰ ਚੱਕੇ ਗ੍ਰੰਥ ਸਾਹਿਬ, ਮੈਂ ਤਾਂ ਨਹੀਂ ਚੱਕਦਾ, ਤੇ ਨਾ ਮੈਂ ਇਸ ਕਰਕੇ ਚੱਕਿਆ ਕਿ ਮੇਰੀ ਮੁਕਤੀ ਹੋ ਜਾਣੀ ਹੈ। ਅਧਿਐਨ ਕਰਨ ਦਾ ਵਿਸ਼ਾ ਹੈ, ਕਿਸੇ ਪ੍ਰੋਪਰ ਜਗ੍ਹਾ ਧਰਿਆ ਹੋਵੇ, ਅਧਿਐਨ ਕਰੋ, ਫਿਰ ਉਹਦੀ ਸਿੱਖਿਆ। ਜਿਵੇਂ ਬਾਬੇ ਦਾ ਸਵਾਲ ਹੈ ਵੀ ਕਿਵ ਸਚਿਆਰਾ ਹੋਵੀਐ ਕਿਵ ਕੂੜੇ ਟੁੱਟੇ ਪਾਲ, ਵੀ ਕੂੜ ਦੀ ਕੰਧ ਤੋੜਨੀ ਹੈ, ਪੜ੍ਹ ਲਓ ਬਹਿ ਕੇ, ਫਿਰ ਉੱਤੇ ਵਿਚਾਰ ਕਰੋ, ਫਿਰ ਆਪਣੇ ਸੋਚ ਦਾ ਹਿੱਸਾ ਬਣਾਓ। ਤੇ ਪੜ੍ਹਨਾ ਵੀ ਨਹੀਂ, ਵਿਚਾਰ ਵੀ ਨਹੀਂ ਕਰਨੀ ਤੇ ਇਕੱਲਾ ਮੱਥਾ ਹੀ ਟੇਕਣਾ, ਫਿਰ ਤਾਂ ਗ੍ਰੰਥ ਸਾਹਿਬ ਨੂੰ ਜਿਹੜਾ ਮਰਜ਼ੀ ਚੱਕੀ ਫਿਰੇ, ਗੁਰਦੁਆਰੇ 'ਚ ਪਏ ਦੀ ਵੀ ਬੇਇੱਜ਼ਤੀ ਹੈ। ਕਰਦੇ ਕਿ ਨਹੀਂ ਕਰਦੇ ਆ? ਉਹਦੀ ਇੱਜ਼ਤ ਉਦੋਂ ਵਧੂਗੀ ਜਦੋਂ ਪੜ੍ਹ ਕੇ ਤੁਸੀਂ ਉਹਦੇ ਅਨੁਸਾਰ ਜ਼ਿੰਦਗੀ ਜੀਵੋਗੇ। ਬਾਬੇ ਨਾਨਕ ਦੀ ਬਾਣੀ ਨੂੰ ਪੜ੍ਹੋ ਤਾਂ ਸਹੀ, ਤਾਂ ਹੀ ਟਕਰਾਓਗੇ ਨਾ ਕਿਸੇ ਬਾਬਰ ਨਾਲ। ਉਹ ਤਾਂ ਪੜ੍ਹਨੀ ਨਹੀਂ ਹੈ, ਮੱਥਾ ਟੇਕਣਾ ਹੈ। ਦੂਜੇ ਨੂੰ ਕਹਿਣਾ ਜੀ ਸਾਡਾ ਪਵਿੱਤਰ ਗ੍ਰੰਥ ਹੈ, ਸਾਰੇ ਗ੍ਰੰਥ ਪਵਿੱਤਰ ਹੈ। ਈਸਾਈ ਨੂੰ ਪੁੱਛ ਲਓ, ਆਪਾਂ ਤਾਂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਕਿੰਨੇ ਬੰਦੇ ਆ? 2 ਕਰੋੜ 40 ਲੱਖ। ਈਸਾਈ ਕਿੰਨੇ ਆ? 212 ਕਰੋੜ। ਤੇ ਮੇਰਾ ਖਿਆਲ ਆਪਾਂ 2000 ਵਰ੍ਹੇ ਤੱਕ ਵੀ ਓਨੇ ਨਹੀਂ ਬਣ ਸਕਣੇ ਜਿੰਨੇ ਈਸਾਈ ਨੇ।
ਤੇ ਅੰਮ੍ਰਿਤਪਾਲ ਸਿੰਘ ਦਾ ਬਿਆਨ ਸਾਹਮਣੇ ਆਇਆ ਹੈ ਕਿ ਪਾਸਪੋਰਟ ਤਾਂ ਵੈਸੇ ਟਰੈਵਲ ਵਾਲਾ ਮੇਰੇ ਕੋਲ ਸਿਰਫ ਦਸਤਾਵੇਜ਼ ਆ, ਮੈਂ ਇੰਡੀਅਨ ਹੈ ਹੀ ਨਹੀਂ। ਉਹਦੇ ਤੇ ਵੀ ਕਾਫੀ ਜਿਹੜੀ ਸਿਆਸੀ ਪਾਰਟੀਆਂ
ਨਹੀਂ, ਅੱਜ ਤੂੰ ਕੀ ਹੈ ਭਾਈ? ਇੰਡੀਅਨ ਨਹੀਂ ਤਾਂ।
ਉਹ ਕਹਿੰਦਾ ਮੈਂ ਪੰਜਾਬੀ ਸਿੱਖ ਹਾਂ।
ਨਹੀਂ, ਪੰਜਾਬੀ ਸਿੱਖ ਹੋਣਾ ਕੋਈ ਗੁਨਾਹ ਨਹੀਂ, ਪੰਜਾਬੀ ਤਾਂ ਹੋ ਗਿਆ। ਹਾਂ, ਅੱਜ ਪੰਜਾਬ ਹਿੰਦੁਸਤਾਨੀ ਟੈਰੀਟਰੀ ਦੇ ਨਾਲ ਦਾ ਇੱਕ ਸਟੇਟ ਹੈ। ਠੀਕ ਹੈ ਨਾ? ਕਿਸੇ ਵਕਤ ਆਜ਼ਾਦ ਵੀ ਸੀ, ਕਿਸੇ ਵਕਤ ਰੱਜ ਕੇ ਵੀ ਗੁਲਾਮ ਸੀ। ਤੁਹਾਨੂੰ ਪਤਾ ਸਭ ਤੋਂ ਵੱਧ ਗੁਲਾਮੀ ਪੰਜਾਬ ਨੇ ਭੋਗੀ ਆ। ਹਰ ਰਾਜਾ ਇੱਥੇ ਆ ਕੇ ਇਹਨਾਂ ਦੀ ਹਿੱਕ ਤੋਂ ਦੀ ਲੰਘ ਕੇ ਜਾਂਦਾ ਸੀ, ਜਾਂਦਾ ਸੀ ਨਾ, ਉਦੋਂ ਰੋਕ ਲੈਂਦੇ। ਇਹ ਤਾਂ ਨਿਹੰਗ ਸਿੰਘ ਆਏ ਵਿਚਾਰੇ, ਉਹਨਾਂ ਨੇ ਰੋਕਿਆ, ਨਹੀਂ ਤਾਂ ਕਿਸੇ ਨੇ ਰੋਕਿਆ ਨਹੀਂ। ਰਣਜੀਤ ਸਿੰਘ ਵੇਲੇ ਆਜ਼ਾਦ ਪੰਜਾਬ ਸੀਗਾ, ਉਦੋਂ ਹਿੰਦੁਸਤਾਨ ਅੰਗਰੇਜ਼ਾਂ ਥੱਲੇ ਚਲਿਆ ਗਿਆ। ਇਸੇ ਆਜ਼ਾਦ ਪੰਜਾਬ ਨੂੰ ਹਿੰਦੁਸਤਾਨ ਨੇ ਅੰਗਰੇਜ਼ਾਂ ਦੀ ਗੁਲਾਮੀ ਭੋਗਦਿਆਂ ਹੋਇਆਂ ਇਹਦੀ ਆਜ਼ਾਦੀ ਵੀ ਖਤਮ ਕੀਤੀ। ਇਹ ਗੱਲਾਂ ਕਰੋ, ਪੰਜਾਬੀ 'ਚ ਪੰਜਾਬੀ, ਬਾਕੀ ਸਿਰੇ ਮੰਗ ਰੱਖੇ ਕੋਈ ਡਰ ਨਹੀਂ, ਮੰਗ ਰੱਖਣਾ ਤਾਂ ਸਭ ਨੂੰ ਅਧਿਕਾਰ ਨਾ, ਨਾ ਹੋ, ਨਾ ਹੋ, ਨਾ ਹੋ।
ਕਹਿੰਦਾ ਮੈਂ ਇੰਡੀਅਨ ਨਹੀਂ ਹੈਗਾ। ਤੇ ਫਿਰ ਲੋਕੀ ਕਹਿੰਦੇ ਜੇ ਇੰਡੀਅਨ ਹੈ ਨਹੀਂ, ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕੱਢੋ ਦੇਸ਼ ਦੇ ਵਿੱਚੋਂ।
ਤੇ ਉਹ ਤਾਂ ਫਿਰ ਲੋਕੀ ਕਹਿਣਗੇ, ਸਵਾਲ ਦਾ ਸਵਾਲ ਤਾਂ ਇਹੀ ਹੈ ਨਾ, ਜੇ ਉਹ ਨਹੀਂ ਹੋਇਆ ਤਾਂ ਦੇਸ਼ ਚੋਂ ਬਾਹਰ ਕੱਢੋ। ਪਰ ਤੇ ਲੋਕਾਂ ਨੂੰ ਕੀ ਅਧਿਕਾਰ ਹੈ ਉਹਨੂੰ ਦੇਸ਼ ਚੋਂ ਬਾਹਰ ਕੱਢਣ ਦਾ? ਪਤਾ ਤਾਂ ਲੱਗੇ ਨਾ ਜੰਮਿਆ ਇੱਥੇ ਹੈ। ਬਾਈ ਬਰਥ ਉਹ ਕੌਣ ਹੈ? ਜਿਹੜੇ ਬੰਦੇ ਆਪਣੇ ਨੂੰ ਇੰਡੀਅਨ ਕਹਿੰਦੇ ਨੇ, ਚਾਹੇ ਦਿੱਲੀ ਦੀ ਰਾਜਗੱਦੀ ਤੇ ਬੈਠੇ ਆ, ਉਹਨੂੰ ਕੀ ਅਧਿਕਾਰ ਹੈ ਕਿ ਅੰਮ੍ਰਿਤਪਾਲ ਨੂੰ ਬਾਹਰ ਕੱਢਣ?
ਜੀ ਜੀ ਜੀ
ਇਹਨਾਂ ਲੋਕਾਂ ਨੂੰ ਬਾਹਰ ਕੱਢਿਆ ਜਾਵੇ ਜਿਹੜੇ ਬਾਹਰਲੇ ਮੁਲਕ ਤੋਂ ਹਮਲੇ ਕਰਾ ਕੇ ਦੇਸ਼ ਨੂੰ ਲੁਟਾਇਆ। ਅੰਮ੍ਰਿਤਪਾਲ ਨੇ ਆਹ ਕੰਮ ਤਾਂ ਨਹੀਂ ਕੀਤਾ। ਕੀ ਕੀਤਾ ਪੁੱਤ? ਨਹੀਂ ਕੀਤਾ ਨਾ। ਇਸ ਕਰਕੇ ਰਾਜ ਕਰਦੇ ਸ਼੍ਰੇਣੀਆਂ ਨਾ, ਇਹ ਝੂਠ ਬੁਹਤਾਨ ਕਰਨਾ ਬੰਦ ਕਰਨ।
ਜੀ।
ਜਦੋਂ ਇਹ ਇੱਥੇ ਜੰਮਪਲ ਇੱਥੋਂ ਦਾ ਹੈ, ਤੇ ਉਹ ਇੱਥੋਂ ਦਾ, ਇਹਨੂੰ ਜਨਮ ਸਿੱਧ ਅਧਿਕਾਰ ਹੈ। ਹਾਂ, ਉਹਦੀਆਂ ਇੱਛਾਵਾਂ ਕੁਝ ਵੀ ਹੋ ਸਕਦੀਆਂ, ਇੱਛਾਵਾਂ ਰੱਖਣਾ ਗੁਨਾਹ ਨਹੀਂ, ਸੁਪਨੇ ਸਿਰਜਣਾ ਗੁਨਾਹ ਨਹੀਂ, ਔਰ ਸਿਰਜ ਸਕਦਾ।
ਜੀ।
ਹਾਂ, ਜੇ ਕੋਈ ਤੁਹਾਡੇ ਨਾਲੋਂ ਵਧੀਆ ਜ਼ਿੰਦਗੀ ਜਿਉਂਦਾ ਹੈ, ਜਿਉਣ ਦੀ ਕੋਸ਼ਿਸ਼ ਕਰਦਾ ਹੈ, ਇਹਦਾ ਮਤਲਬ ਉਹ ਥੋੜ੍ਹਾ ਵੀ ਭਾਰਤ ਦਾ ਵਿਰੋਧੀ ਆ। ਠੀਕ ਹੈ? ਜੇ ਤੁਸੀਂ ਚਲਾਕੀ ਨਾਲ, ਦੇਸ਼ ਦੇ ਟੁਕੜੇ ਵੀ ਤਾਂ ਆਪਾਂ ਹੀ ਕਰਵਾਏ ਆ, ਅੰਮ੍ਰਿਤਪਾਲ ਨੇ ਤਾਂ ਨਹੀਂ ਕਰਾਏ। ਮੈਂ ਨਾ ਅੰਮ੍ਰਿਤਪਾਲ ਦਾ ਹਮਾਇਤੀ ਹਾਂ, ਨਾ ਉਹਨੂੰ ਮੈਂ ਜਾਣਦਾ, ਪਰ ਸਾਰੇ ਹੀ ਚਿੱਕੜੋਂ ਤੇ ਸਿੱਟੀ ਜਾਣਾ।
ਜੀ।
ਦੇਸ਼ ਦੇ ਟੁਕੜੇ ਅੰਮ੍ਰਿਤਪਾਲ ਨੇ ਕਰਾਏ ਆ, ਅੰਮ੍ਰਿਤਪਾਲ ਦੇ ਪਿਓ ਦਾਦੇ ਨੇ ਕਰਾਏ ਆ? ਪੁੱਛੋ ਇਹਨਾਂ ਤੋਂ। ਜਿਨ੍ਹਾਂ ਨੇ ਕਰਾਏ ਆ, ਉਹ ਤਾਂ ਪ੍ਰਧਾਨ ਮੰਤਰੀ ਬਣ ਗਏ ਸੀ। ਦੋਸ਼ ਉਹਨਾਂ ਨੂੰ ਦਿਓ ਵੀ ਦੇਸ਼ ਦੇ ਟੁਕੜੇ ਕਿਹਨੇ ਕਰਾਏ ਆ।
ਜੀ।
ਠੀਕ ਹੈ ਨਾ?
ਜੀ।
ਸਵਾਲ ਉਹਨਾਂ ਨੂੰ ਕਰੋ।
ਤੇ ਲਾਸਟ ਤੁਸੀਂ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਕਿ ਕਿਸ ਤਰ੍ਹਾਂ ਆਪਾਂ ਮੁੱਦੇ ਤੇ ਗੱਲ ਕੀਤੀ ਆ ਅੰਮ੍ਰਿਤਪਾਲ ਸਿੰਘ ਤੇ, ਕੀ ਬੋਲੋਗੇ?
ਦੇਖੋ ਬੇਟਾ, ਬਿਨਾਂ ਗੱਲ ਤੋਂ ਜਿਵੇਂ ਕਹਿੰਦੇ ਨਾ, ਝਾਤੀ ਨਹੀਂ ਲਾਉਣੀ ਚਾਹੀਦੀ। ਉਹਦੇ ਕੋਲੇ ਕਿਹੜੀ ਤੋਪ ਹੈ ਜਿਹੜੇ ਚੀਨ ਦੇ ਬਾਰਡਰ ਦੇ ਉੱਤੇ ਚਲਾ ਦੂ? ਇੱਕ ਸਧਾਰਨ ਬੰਦਾ ਹੈ, ਥੋੜ੍ਹਾ ਜਿਹਾ ਅੰਮ੍ਰਿਤਧਾਰੀ ਹੈ, ਲੋਕਾਂ 'ਚ ਜਾਂਦਾ ਹੈ, ਵਾਸਤਾ ਪਾਉਂਦਾ ਹੈ ਵੀ ਆਪਾਂ ਭਾਈ ਨਸ਼ਿਆਂ ਨੂੰ ਵਿਦਾ ਕਰੀਏ, ਗੁਰੂ ਵਾਲੇ ਬਣੀਏ, ਇਹ ਕੋਈ ਗੁਨਾਹ ਨਹੀਂ, ਇੱਥੋਂ ਤੱਕ ਠੀਕ ਹੈ।
ਜੀ।
ਜਿਹੜੇ ਉਹਦੇ ਗੁੱਸੇ ਗਿਲੇ ਨੇ, ਉਹ ਵੀ ਸੁਣ ਲਓ। ਜੇ ਮੰਨ ਲਓ ਉਹਦਾ ਕੋਈ ਗੁੱਸਾ ਹੈ, ਉਹਨੂੰ ਸੁਣ ਲਓ। ਜੇ ਦੂਰ ਹੁੰਦਾ ਤਾਂ ਲਾਜ਼ਮੀ ਕਰੋ। ਜੇ ਗੁੱਸਾ ਲੱਗਦਾ ਵੀ ਨਹੀਂ ਭਾਈ, ਇਹ ਤੇਰਾ ਗੁੱਸਾ ਠੀਕ ਨਹੀਂ ਹੈ, ਸਮਝਾਇਆ ਵੀ ਜਾ ਸਕਦਾ ਹੈ। ਇਹ ਤਾਂ ਨਹੀਂ ਨਾ ਵੀ ਸਾਰਾ ਤਾਂ ਦੋਸ਼ੀ ਬਣਾਈ ਜਾਣਾ। ਮੰਨ ਲਓ ਉਹਦੀ ਗੱਲ ਦੇ ਵਿੱਚ ਕੋਈ ਦੋ ਆਪਣੇ ਗੁਣ ਹੋਵੇ ਤਾਂ ਮੰਨੋ ਯਾਰ ਵੀ ਆਹ ਤੇਰਾ ਸਵਾਲ ਠੀਕ ਹੈ, ਸਹਿਮਤ ਹੋ ਜਾਓ। ਜੇ ਗਲਤ ਆਖਦੇ ਵੀ ਨਹੀਂ ਜੀ, ਇਹ ਗੱਲ ਜਚੀ ਨਹੀਂ, ਪਿਆਰ ਸਤਿਕਾਰ ਨਾਲ ਕਹੀ ਜਾ ਸਕਦੀ ਹੈ।
ਜੀ।
ਮੀਡੀਆ ਦੇ ਵਿੱਚ ਪਾ ਕੇ ਸ਼ੋਰ ਸ਼ਰਾਬਾ ਪਾਉਣਾ ਤੇ ਸਾਰਿਆਂ ਨੇ ਆਪਣੇ ਆਪ ਨੂੰ ਦੇਸ਼ ਭਗਤ ਕਹਾਉਣਾ ਤੇ ਇਕੱਲੇ ਅੰਮ੍ਰਿਤਪਾਲ ਨੂੰ ਦੇਸ਼ ਦਾ ਗੱਦਾਰ ਬਣਾਉਣਾ, ਇਹ ਦੇਸ਼ ਭਗਤਾਂ ਲਈ ਗੱਲ ਠੀਕ ਨਹੀਂ ਹੈ।
ਜੀ।
ਉਹ ਗੱਦਾਰ ਕਿਸੇ ਦਾ ਵੀ ਨਹੀਂ ਹੈ, ਇਹ ਪੱਕੀ ਗੱਲ। ਹਾਂ, ਜਿੰਨੀ ਕੁ ਉਹਦੀ ਸਮਝ ਆ, ਕੰਮ ਕਰੀ ਜਾਂਦਾ ਹੈ। ਅੱਜ ਤੱਕ ਤਾਂ ਉਹਨੇ ਗੱਦਾਰੀ ਕੀਤੀ ਨਹੀਂ। ਚਲੋ, ਕਿਹਦੇ ਨਾਲ ਰਲ ਕੇ ਗੱਦਾਰੀ ਕਰੂ, ਇਹਨਾਂ ਨੂੰ ਇਹ ਪੁੱਛੋ।
ਕਹਿੰਦੇ 1984 ਦਾ ਜਿਹੜਾ ਦੌਰ ਆ ਵਾਪਸ ਆਊਗਾ, ਇਸ ਤਰ੍ਹਾਂ ਕਹਿ ਰਹੇ ਆ।
ਲਿਆਂਦਾ? ਪਰ 84 ਦਾ ਦੌਰ ਅੰਮ੍ਰਿਤਪਾਲ ਨੇ ਤਾਂ ਲਿਆਂਦਾ ਨਹੀਂ, ਨਾ ਕਿਸੇ ਸਿੱਖ ਨੇ ਲਿਆਂਦਾ। 1984 ਦਾ ਦੌਰ ਸੈਂਟਰ ਨੇ ਲਿਆਂਦਾ ਸੀ। ਸੈਂਟਰ ਨੇ ਅੱਤਵਾਦ ਪੈਦਾ ਕੀਤਾ ਸੀ। ਉਹ ਅੱਤਵਾਦ ਜਿਹਦੇ ਅੱਤਵਾਦੀ ਵੀ ਸ਼ਿਕਾਰ ਸੀ ਪੁੱਤ। ਅੱਤਵਾਦ ਉਹ ਜਿਹਦੇ ਅੱਤਵਾਦੀ ਵੀ ਸ਼ਿਕਾਰ ਸੀ, ਅਖੌਤੀ ਲੋਕੀ ਵੀ ਸ਼ਿਕਾਰ ਸੀ। ਪੰਜਾਬ ਦਾ ਰਿਹਾ ਕੱਖ ਨਹੀਂ, ਦਿੱਲੀ ਦਾ ਵਿਗੜਿਆ ਕੱਖ ਨਹੀਂ। ਵੱਧ ਵੋਟਾਂ ਨਾਲ ਜਿੱਤੇ ਸੀ, ਜਿੱਤੇ ਸੀ ਕਿ ਨਹੀਂ? ਸਾਰੇ ਹਿੰਦੁਸਤਾਨ ਦੀ ਵੋਟ ਲੈ ਕੇ ਜੀ ਪੰਜਾਬ ਦੇ 76 ਵਾਰੋਂ ਦਿੱਲੀ ਨੂੰ ਵੋਟਾਂ ਵੱਧ ਮਿਲਦੀਆਂ। ਉਹਨਾਂ ਦੇ ਕੋਲੇ ਪਤਾ ਹੈ ਉਹਨਾਂ ਨੂੰ ਵੀ ਪੰਜਾਬ ਦੇ ਲੋਕਾਂ ਨੂੰ ਹਿੰਦੂ ਸਿੱਖ ਬਣਾਓ।
ਜੀ।
13 ਐਮਪੀ ਹੈ, 13 ਹੀ ਹਾਰ ਦਿਓ ਤਾਂ ਕੀ ਫਰਕ ਹੈ? ਪੰਜਾਬ ਤੋਂ ਬਾਹਰ ਜਿੰਨੇ ਐਮਪੀ ਨੇ, ਉਹ ਚੋਂ 400 ਤੋਂ ਵੱਧ ਸੀਟਾਂ ਆਉਂਦੀਆਂ ਉਹਨਾਂ ਨੂੰ, ਐਬਸੋਲੂਟ ਮੈਜੋਰਿਟੀ ਆਉਂਦੀ ਹੈ।
ਜੀ।
ਮੌਜਾਂ ਕਰਦੇ ਨੇ।
ਠੀਕ ਹੈ? ਇਸ ਕਰਕੇ ਨਾ ਇਹ ਧੰਦਾ ਛੱਡਣ ਜਿਹੜਾ ਇਹ ਪੰਜਾਬ ਦੇ ਗਲ ਪਾਉਂਦੇ ਆ।
ਠੀਕ। ਤਾਂ ਜਿਸ ਤਰ੍ਹਾਂ ਅਸੀਂ ਗੱਲਬਾਤ ਕੀਤੀ ਹੈ, ਕਿਸ ਤਰ੍ਹਾਂ ਇਹਨਾਂ ਨੇ ਵੀ ਆਪਣੇ ਜਿਹੜੀ
ਸੋ ਇਹ ਸੀ ਬਾਪੂ ਬਲਕੌਰ ਸਿੰਘ ਦੀ ਜੋ ਵੀਡੀਓ ਆ। ਬਾਪੂ ਬਲਕੌਰ ਸਿੰਘ ਦੀ ਇੱਕ ਖਾਸੀਅਤ ਰਹੀ ਆ ਕਿ ਸਿਧਾਂਤਾਂ ਦੇ ਅਧਾਰ ਤੇ, ਤੱਥਾਂ ਦੇ ਅਧਾਰ ਤੇ ਗੱਲ ਕਰਦੇ ਨੇ। ਸੋ ਇਹੋ ਜਿਹੀਆਂ ਗੱਲਾਂ ਵਧੀਆ ਵੀ ਲੱਗਦੀਆਂ ਨੇ ਤੇ ਸਾਨੂੰ ਕੁਝ ਸਿੱਖਣ ਲਈ ਵੀ ਪ੍ਰੇਰਿਤ ਕਰਦੀਆਂ ਨੇ। ਸੋ ਇਹੋ ਜਿਹੀਆਂ ਵੀਡੀਓ ਦੇਖਣ ਲਈ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਆ ਕਰੋ। ਸਤਿ ਸ਼੍ਰੀ ਅਕਾਲ।